ਮਲੇਰਕੋਟਲਾ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਸਾਬਕਾ ਕੈਬਨਿਟ ਮੰਤਰੀ ਮੈਡਮ ਰਜ਼ੀਆ ਸੁਲਤਾਨਾ ਦੀ ਬੇਟੀ ਨਿਸ਼ਾਂਤ ਅਖਤਰ ਨੇ ਡਿਪਟੀ ਕਮਿਸ਼ਨਰ ਦੇ ਰਾਹੀਂ ਇੱਕ ਮੰਗ ਪੱਤਰ ਦੇ ਕੇ ਪਿਛਲੇ ਦਿਨੀਂ ਹਿਮਾਚਲ ਸ਼੍ਰੀ ਨੈਣਾ ਦੇਵੀ ਮੰਦਿਰ ਚੋਂ ਵਾਪਸ ਪਰਤ ਰਹੇ ਨੇੜਲੇ ਪਿੰਡ ਮਾਨਖੇੜੀ ਦੇ ਦਸ ਸ਼ਰਧਾਲੂਆਂ ਦੀ ਨਹਿਰ ਵਿੱਚ ਟੈਂਪੂ ਡਿੱਗਣ ਨਾਲ ਮੌਤ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਏ ਮੁਆਵਜ਼ਾ ਅਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦੀ ਮੰਗ ਕਰਦਿਆਂ ਕਿਹਾ ਕਿ ਜਦੋਂ ਜ਼ਹਿਰੀਲੀ ਸ਼ਰਾਬ ਦੇ ਨਾਲ ਮਰਨ ਵਾਲੇ ਨੂੰ ਮੁਆਵਜ਼ਾ ਦਿੱਤਾ ਜਾ ਸਕਦਾ ਹੈ, ਤਾਂ ਇਹਨਾਂ ਗਰੀਬ ਪਰਿਵਾਰਾਂ ਨੂੰ ਵੀ ਸਰਕਾਰ ਮੁਆਵਜ਼ਾ ਦੇਵੇ।
ਆਏ ਹੋ, ਕੀ ਸਮੱਸਿਆ ਲੈ ਕੇ ਆਏ ਹੋ?
ਦੇਖੋ, ਅੱਜ ਸਾਰੀ ਡਿਸਟ੍ਰਿਕਟ ਕਾਂਗਰਸ ਕਮੇਟੀ ਇੱਥੇ ਡੀਸੀ ਆਫਿਸ ਆਇਆ ਮੈਮੋਰੈਂਡਮ ਦੇਣ ਵਾਸਤੇ। ਮਾਨਕਵਾਲ, ਕੁਝ ਦਿਨ ਪਹਿਲਾਂ ਮਾਨਕਵਾਲ ਅ, ਪਿੰਡ ਦੇ ਐਸਸੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਦਸ ਲੋਕਾਂ ਦੀ ਨਹਿਰ 'ਚ ਡੁੱਬਣ ਦੇ ਕਾਰਨ ਮੌਤ ਹੋ ਗਈ ਸੀ ਔਰ ਅ, ਉਹ ਨੈਣਾ ਦੇਵੀ ਤੋਂ ਵਾਪਸ ਆ ਰਹੇ ਸੀ ਟੈਂਪੂ ਵਿੱਚ ਔਰ ਜਿਹੜਾ ਟੈਂਪੂ ਦਾ ਡਰਾਈਵਰ ਸੀਗਾ, ਉਹ ਨਸ਼ੇ ਦੇ ਅੰਡਰ ਇਨਫਲੂਐਂਸ ਸੀਗਾ। ਉਹਨੇ ਕਿਸੇ ਕਿਸਮ ਦਾ ਨਸ਼ਾ ਕੀਤਾ ਹੋਇਆ ਸੀ ਔਰ ਉਸ ਦੀ ਲਾਪਰਵਾਹੀ ਦੀ ਵਜ੍ਹਾ ਨਾਲ ਜਿਹੜਾ ਟੈਂਪੂ ਪਾਣੀ 'ਚ ਡਿੱਗਿਆ, ਅ, ਨਹਿਰ 'ਚ ਡਿੱਗ ਗਿਆ ਤੇ ਲੋਕ ਕੁਝ ਲੋਕਾਂ ਦੀ ਡੈਥ ਹੋ ਗਈ। ਤਾਂ ਅਸੀਂ ਅ, ਮੰਗ ਪੱਤਰ ਦੇਣ ਆਏ ਹਾਂ ਵੀ ਇਹ ਲੋਕਾਂ ਦੀ ਮਦਦ ਕੀਤੀ ਜਾਵੇ। ਬਹੁਤ ਗਰੀਬ ਕਮਿਊਨਿਟੀ ਹੈ, ਬਹੁਤ ਗਰੀਬ ਲੋਕ ਹੈ ਔਰ ਅ, ਘੱਟੋ ਘੱਟ ਹਰ ਫੈਮਿਲੀ ਨੂੰ ਦਸ ਦਸ ਲੱਖ ਦਿੱਤਾ ਜਾਵੇ ਔਰ ਅ, ਅ, ਹਰ ਫੈਮਿਲੀ ਦੇ ਮੈਂਬਰ ਨੂੰ ਅ, ਇੱਕ ਮੈਂਬਰ ਨੂੰ ਅ, ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਦੇਖੋ, ਹਾਲੇ ਵਿੱਚ ਅ, ਅ, ਇੱਕ ਟ੍ਰੈਜੇਡੀ ਹੋਈ ਸੀ ਜਿਹੜੀ ਅ, ਜ਼ਹਿਰੀਲੀ ਸ਼ਰਾਬ ਪੀਣ ਨਾਲ ਕੁਝ ਲੋਕਾਂ ਦੀ ਮੌਤ ਹੋ ਗਈ ਸੀ, ਤਾਂ ਉਹਦਾ ਵੀ ਇਹਨਾਂ ਨੇ ਮੁਆਵਜ਼ਾ ਦਿੱਤਾ ਸੀ, ਕੰਪਨਸੇਸ਼ਨ ਦਿੱਤਾ ਗਿਆ ਸੀ। ਤਾਂ ਇਹ ਵੀ ਲੋਕ ਗਰੀਬ ਨੇ, ਇਹ ਵੀ ਡਿਜ਼ਰਵ ਕਰਦੇ ਨੇ, ਇਹਨਾਂ ਦੀ ਮਦਦ ਕੀਤੀ ਜਾਵੇ।
ਅੱਛਾ, ਡੀਸੀ ਸਾਹਿਬ ਨੇ ਕੀ ਭਰੋਸਾ ਦਵਾਇਆ ਜੀ?
ਡੀਸੀ ਸਾਹਿਬ ਨੇ ਕਿਹਾ ਹੈ ਵੀ ਉਹਨਾਂ ਨੇ ਐਪਲੀਕੇਸ਼ਨ ਪਾਈ ਹੈ ਔਰ ਹੋਪਫੁਲੀ ਇਹਨਾਂ ਨੂੰ ਜਲਦ ਤੋਂ ਜਲਦ ਕੰਪਨਸੇਸ਼ਨ ਦਿੱਤਾ ਜਾਊਗਾ।